ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਸਰਦਾਰ ਜੁਝਾਰ ਸਿੰਘ ਐਵੇਨਿਊ ਤੋਂ ਇੱਕ ਘਰ ਤੋਂ ਉਹਨਾਂ ਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਕਿ ਧਮਾਕਾ ਹੋਇਆ ਹੈ। ਇਸ ਤੋਂ ਬਾਅਦ ਸੀਨੀਅਰ ਪੁਲਿਸ ਅਧਿਕਾਰੀ ਉਸ ਘਰ ਦੇ ਵਿੱਚ ਪਹੁੰਚੇ। ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਇਹ ਦਾਰੂ ਦੀ ਬੋਤਲ ਟੁੱਟੀ ਸੀ, ਜਿਸ ਕਰਕੇ ਧਮਾਕੇ ਹੋਣ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਨੇ ਕਿਹਾ ਕਿ ਜੁਝਾਰ ਸਿੰਘ ਐਵੇਨਿਊ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਧਮਾਕਾ ਨਹੀਂ ਹੋਇਆ ਹੈ। ਮਕਾਨ ਮਾਲਿਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਇੱਕ ਸੌ ਬਾਰਾਂ ਤੇ ਕੋਈ ਕਾਲ ਨਹੀਂ ਕੀਤੀ ਗਈ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਧਮਾਕਾ ਵੀ ਨਹੀਂ ਹੋਇਆ ਹੈ। ਪਰਿਵਾਰ ਦੇ ਮੁਤਾਬਕ ਸਾਡੇ ਘਰ ਕੋਈ ਧਮਾਕਾ ਨਹੀਂ ਹੋਇਆ ਤੇ ਨਾ ਹੀ ਅਸੀਂ ਕਿਸੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਇੱਕ ਸੌ ਬਾਰਾਂ ਤੇ ਕਾਲ ਆਈ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਸੱਚ ਬੋਲ ਰਹੀ ਹੈ ਜਾਂ ਘਰ ਦੇ ਮਾਲਕ ਸੱਚ ਬੋਲ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਧਮਾਕੇ ਦੀ ਦੁਬਾਰਾ ਤੋਂ ਖਬਰ ਹੈ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਦਾਰੂ ਦੀ ਬੋਤਲ ਟੁੱਟੀ ਸੀ, ਇਸ ਕਰਕੇ ਇਹ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ, ਪਰ ਮਕਾਨ ਮਾਲਿਕ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕੋਈ ਵੀ ਸ਼ਿਕਾਇਤ ਦਰਜ ਹੀ ਨਹੀਂ ਕਰਵਾਈ ਗਈ, ਇੱਕ ਸੌ ਬਾਰਾਂ ਤੇ ਉਹਨਾਂ ਵੱਲੋਂ ਕੋਈ ਕਾਲ ਹੀ ਨਹੀਂ ਕੀਤੀ ਗਈ। ਤਾਂ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਜਾਂਚ ਪੜਤਾਲ ਕਰ ਰਹੀ ਹੈ ਕਿ ਆਖਿਰਕਾਰ ਜੇਕਰ ਧਮਾਕਾ ਹੋਇਆ ਵੀ ਤੇ ਕਿਵੇਂ ਹੋਇਆ। ਪਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਨੇ ਇਹ ਖੁਲਾਸਾ ਕੀਤਾ ਹੈ ਕਿ ਇੱਕ ਬੋਤਲ ਟੁੱਟੀ ਸੀ, ਇਸ ਕਰਕੇ ਜਿਹੜੀ ਹੈ ਇਹ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਤੇ ਉਹਨਾਂ ਨੂੰ ਇੱਕ ਸੌ ਬਾਰਾਂ ਤੇ ਸੂਚਨਾ ਮਿਲੀ ਸੀਗੀ, ਇੱਕ ਸੌ ਬਾਰਾਂ ਤੇ ਕਾਲ ਆਈ ਸੀ ਉਹਨਾਂ ਨੂੰ, ਜਿਸ ਕਰਕੇ ਉਹ ਇੱਥੇ ਪਹੁੰਚੇ।
ਪਰ ਜਿਹੜਾ ਸਵੇਰ ਦਾ ਧਮਾਕੇ ਦਾ ਰੌਲਾ ਪੈ ਰਿਹਾ, ਇਦਾਂ ਦੀ
ਕੋਈ ਧਮਾਕਾ ਨਹੀਂ।
ਤੇ ਸਰ, ਕੋਈ ਕੰਪਲੇਂਟ ਤੁਸੀਂ ਕੀਤੀ ਸੀ?
ਨਾ, ਮੈਂ ਕੋਈ ਨਹੀਂ ਕੀਤੀ।
ਕੋਈ ਤੁਹਾਡੀ ਮਿਸਿਸ
ਕੁਛ ਨਹੀਂ, ਕਿਸੇ ਨੇ ਕੋਈ ਨਹੀਂ, ਕੋਈ
ਕਿਸੇ ਨਾਲ ਕੋਈ ਤੁਹਾਡੀ
ਪੁਲਿਸ ਦਾ ਕਹਿਣਾ ਤੁਸੀਂ ਕੰਪਲੇਂਟ ਕੀਤੀ?
ਨਹੀਂ ਕੀਤੀ।
ਪਰ ਪੁਲਿਸ ਕਹਿ ਰਹੀ ਹੈ ਕਿ
ਹੋਇਆ ਕੀ ਹੈ ਸਰ? ਕਾਹਦੀ ਆਵਾਜ਼ ਸੀ?
ਮੈਂ ਨਹੀਂ ਕੀਤੀ ਇੱਕ ਸੌ
ਕੋਈ ਹੋਰ ਵੀ ਕੋਈ ਹੋਰ
ਕੋਈ ਹੋਇਆ? ਆਵਾਜ਼ ਕਾਹਦੀ ਸੀ?
ਕਿਸੇ ਨੇ ਨਹੀਂ ਕੀਤੀ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ
ਨਹੀਂ, ਕੋਈ ਨੁਕਸਾਨ ਨਹੀਂ, ਨੁਕਸਾਨ ਹੋਇਆ।
ਨਹੀਂ, ਤੁਸੀਂ ਕਹਿ ਰਹੇ ਕਿ ਬੋਤਲ ਇੱਕ ਡਿੱਗੀ ਆ ਜੀ। ਬੋਤਲ ਜਿਹੜੀ ਡਿੱਗੀ ਡਿੱਗੀ ਉਹ ਬੋਤਲ ਦਾ ਕੀ ਜ਼ਿਕਰ ਕਰ ਰਹੇ ਹੋ ਕਿ ਬੋਤਲ ਉਹ ਕਹਿੰਦੇ ਬਾਹਰੋਂ ਸੁੱਟਿਆ ਜਾਂ ਅੰਦਰੋਂ?
ਉਹ ਥੋੜਾ ਜਿਹਾ ਪੂਆ ਜਿਹਾ ਹੈਗਾ ਸੀ।
ਸੋ ਇੱਕ ਸੌ ਬਾਰਾਂ ਤੇ ਇੱਕ ਫੋਨ ਆਇਆ ਸੀ ਜੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇ ਸਾਈਡ ਤੇ ਬੋਤਲ ਟੁੱਟੀ ਹੋਈ ਹੈ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਜੀ। ਫਿਰ ਆ ਜਦੋਂ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ। ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜਿਆਦੀ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ ਜੀ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈ।
ਤਾਂ ਪੁਲਿਸ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਉਹ ਕਹਿ ਰਹੇ ਨੇ ਕਿ ਕੋਈ ਜਿਹੜਾ ਧਮਾਕਾ ਨਹੀਂ ਹੋਇਆ, ਪਰ ਉਧਰ ਮਕਾਨ ਮਾਲਿਕ ਦਾ ਵੀ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕੋਈ ਸ਼ਿਕਾਇਤ ਕੀਤੀ ਹੀ ਨਹੀਂ ਗਈ। ਹਾਲਾਂਕਿ ਮਕਾਨ ਮਾਲਿਕ ਦਾ ਇਹ ਵੀ ਕਹਿਣਾ ਹੈ ਤੇ ਪੁਲਿਸ ਦਾ ਵੀ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਹੈਗੀ ਤੇ ਇਹ ਇੱਕ ਬੋਤਲ ਟੁੱਟਣ ਦੀ ਆਵਾਜ਼ ਸੀਗੀ, ਉਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀਗਾ। ਤਾਂ ਧਮਾਕੇ ਦੇ ਨਾਲ ਇਲਾਕੇ ਦੇ ਵਿੱਚ ਆਵਾਜ਼ ਆਈ, ਜਿਸ ਕਰਕੇ ਕਿਸੇ ਨੇ ਕਾਲ ਕਰਕੇ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੂਰੀ ਜਾਂਚ ਪੜਤਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਕੋਈ ਬੋਤਲ ਟੁੱਟੀ ਸੀ, ਹੋਰ ਕੋਈ ਵੀ ਧਮਾਕਾ ਨਹੀਂ ਹੋਇਆ ਹੈ। ਤਾਂ ਧਮਾਕੇ ਕਰਕੇ ਇਲਾਕੇ ਦੇ ਵਿੱਚ ਹਾਲਾਂਕਿ ਹੜਕੰਪ ਮਚ ਗਿਆ ਹੈ, ਕਿਉਂਕਿ ਲੋਕਾਂ ਨੂੰ ਲੱਗ ਰਿਹਾ ਸੀ ਕਿ ਕੋਈ ਵੱਡੀ ਨੁਕਸਾਨ ਦੀ ਸੰਭਾਵਨਾ ਹੈ, ਪਰ ਕੋਈ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕੋਈ ਵੱਡਾ ਧਮਾਕਾ ਸੀਗਾ, ਇੱਕ ਬੋਤਲ ਟੁੱਟਣ ਦੀ ਆਵਾਜ਼ ਸੀਗੀ। ਤਾਂ ਅੰਮ੍ਰਿਤਸਰ ਦੇ ਵਿੱਚ ਧਮਾਕੇ ਵਾਲੀਆਂ ਖਬਰਾਂ ਜਿਹੜੀਆਂ ਨੇ ਬਹੁਤ ਤੇਜ਼ੀ ਦੇ ਨਾਲ ਫੈਲ ਜਾਂਦੀਆਂ ਨੇ ਤੇ ਧਮਾਕੇ ਦੀ ਖਬਰ ਇੱਕ ਹੋਰ ਫੈਲੀ, ਪਰ ਹਾਲਾਂਕਿ ਦੱਸੀ ਜਾ ਰਹੀ ਕਿ ਝੂਠੀ ਖਬਰ ਹੈ, ਕਿਉਂਕਿ ਮਕਾਨ ਮਾਲਿਕ ਵੀ ਇਹੀ ਕਹਿ ਰਹੇ ਨੇ, ਉਧਰੋਂ ਪੁਲਿਸ ਵੀ ਪੁਲਿਸ ਦਾ ਵੀ ਇਹੀ ਕਹਿਣਾ ਹੈ।